ਕੁੱਤੇ ਅਵਾਰਾ ਹੁੰਦੇ ਸੀ, ਤਾਂ ਕਿ ਵੀ ਕੋਈ ਕੁੱਤਾ ਬਿੱਲਾ ਸਾਡੀਆਂ ਮੇਲਣਾਂ ਦੇ ਘੱਗਰੇ ਦੇਖ ਕੇ ਉਹਨਾਂ ਨੂੰ ਮਗਰ ਨਾ ਪੈ ਜੇ, ਇਸ ਕਰਕੇ ਉਹ ਡਾਂਗਾਂ ਚੱਕੀਆਂ ਜਾਂਦੀਆਂ ਸੀ, ਉਹ ਸੋਟੇ ਖੜਕਾਏ ਜਾਂਦੇ ਸੀ ਵੀ ਕੁੱਤਾ ਬਿੱਲਾ ਭੱਜ ਜੇ ਕਿਧਰੇ। ਇਸ ਕਰਕੇ ਜਦੋਂ ਨਾਨਕਾ ਮੇਲ ਦਾ ਅਸੀਂ ਗਿੱਧਾ ਕਰਨਾ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਰਵਾਇਤੀ ਗੀਤ ਗਾਉਣਾ ਹੁੰਦਾ। ਰਵਾਇਤੀ ਗੀਤ ਗਾ ਕੇ ਫਿਰ ਅਸੀਂ ਰਿਸੀਵਿੰਗ ਕਰਨੀ ਹੁੰਦੀ ਹੈ ਉਹਨਾਂ ਦੀ। ਪਹਿਲਾਂ ਅਸੀਂ ਪਿੜ ਦਿਖਾਵਾਂਗੇ ਆਪਣੇ ਘਰ ਦਾ, ਜਿੱਥੇ ਦਾਦਕੇ ਬੈਠੇ ਨੇ, ਕੋਈ ਦਾਲਾਂ ਛੱਡ ਰਹੀ ਹੈ, ਕੋਈ ਸਬਜ਼ੀ ਚੀਰ ਰਹੀ ਹੈ, ਕੋਈ ਵਿੱਢਿਆ ਹੋਇਆ ਕੰਮ ਨਿਬੇੜ ਰਹੀ ਹੈ। ਅਚਾਨਕ ਨਾਨਕੇ ਆਉਂਦੇ ਨੇ। ਨਾਨਕੇ ਵੀ ਡੇ ਟਾਈਮ ਆਉਂਦੇ ਨੇ, ਰਾਤ ਨੂੰ ਨਹੀਂ ਆਉਂਦੇ। ਦਸ ਤੋਂ ਗਿਆਰਾਂ ਦੇ ਕਰੀਬ ਟਾਈਮ ਹੁੰਦਾ ਸੀ, ਮੰਨ ਲੈਂਦੇ ਹਾਂ ਚੱਲ ਦੋ ਵਜੇ ਤੱਕ ਲਾ ਲਓ, ਪਰ ਉਹਨਾਂ ਆਉਂਦਿਆਂ ਨੂੰ ਆਪਾਂ ਉੱਠ ਕੇ ਰਿਸੀਵ ਕਿੱਦਾਂ ਕਰਨਾ? ਫਿਰ ਅਸੀਂ ਓਨਾ ਚਿਰ ਉਹਨਾਂ ਨੂੰ ਚਾਹ ਪਾਣੀ ਨਹੀਂ ਦੇਣਾ ਹੁੰਦਾ ਜਿੰਨਾ ਚਿਰ ਉਹ ਆਪਣੀ ਹਾਰ ਨਾ ਮੰਨ ਲੈਣ। ਤਾਂ ਅਸੀਂ ਯੂਥ ਫੈਸਟੀਵਲਾਂ ਵਿੱਚ ਦੇਖਦੇ ਹਾਂ, ਜਦੋਂ ਨਾਨਕਾ ਮੇਲ ਦਾ ਗਿੱਧਾ ਆਉਂਦਾ, ਉਹਨਾਂ ਨੂੰ ਪਹਿਲੀ ਦੋ ਕੁੜੀਆਂ ਖੜੀਆਂ ਹੁੰਦੀਆਂ ਨੇ, ਥਾਲ ਦੇ ਵਿੱਚ ਗਲਾਸ ਚੱਕੀ ਆਉਂਦਿਆਂ ਦੇ ਮੂੰਹ ਨੂੰ ਲਾ ਦਿੰਦੀਆਂ ਨੇ। ਇਹ ਸਾਰੇ ਨੈਗੇਟਿਵ ਪੁਆਇੰਟ ਵੱਜ ਜਾਂਦੇ ਨੇ। ਪਹਿਲਾਂ ਗਿੱਧਾ ਪਾਓ, ਗਿੱਧਾ ਪਾਉਣ ਤੋਂ ਬਾਅਦ ਐਂਡ ਦੇ ਉੱਤੇ ਆਪਾਂ ਉਹਨਾਂ ਨੂੰ ਰਿਸੀਵ ਕਰਨਾਗਾ। ਐਂਡ ਦੇ ਉੱਤੇ ਜਾ ਕੇ ਅਸੀਂ ਉਹਨਾਂ ਨੂੰ ਦੁੱਧ ਪਾਣੀ ਪੁੱਛਣਾਗਾ, ਚਾਹ ਪਾਣੀ ਪੁੱਛਣਾ, ਫਿਰ ਅਸੀਂ ਪਿਆਰ ਦੇ ਨਾਲ ਅਸੀਂ ਉਹ ਗਿੱਧੇ ਦੀ ਸਮਾਪਤੀ ਕਰਨੀ ਆ। ਫਿਰ ਆ ਜਾਂਦਾ ਸਾਡਾ ਗਿੱਧਾ ਜੰਜ ਚੜਾਉਣ ਦਾ ਗਿੱਧਾ। ਅਸੀਂ ਅਕਸਰ ਦੇਖਦੇ ਹਾਂ ਕਿ ਉਹ ਜੰਜ ਚੜਾਉਣ ਦੇ ਗੀਤ ਹੀ ਨਹੀਂ ਗਾਏ ਜਾਂਦੇ। ਜਦੋਂ ਜੰਜ ਚੜਾਉਣੇ ਆ ਨਾ ਅਸੀਂ, ਕਈ ਵਾਰ ਤਾਂ ਸਰਵੱਲਾ ਹੀ ਨਹੀਂ ਬਣਾਇਆ ਜਾਂਦਾ। ਕਈ ਵਾਰ ਜੰਜ ਚੜਾਉਣ ਵੇਲੇ ਅਸੀਂ ਪਹਿਲੇ ਨਹਾਈ ਧੋਈ ਸ਼ੁਰੂ ਕਰ ਦਿੰਨੇ ਆ। ਇਹ ਜਿਹੜੀ ਨਹਾਈ ਧੋਈ ਹੁੰਦੀ ਆ, ਉਹ ਤਾਂ ਸਵੇਰੇ ਤਿੰਨ ਚਾਰ ਵਜੇ ਹੁੰਦੀ ਸੀ। ਇਹ ਰਸਮ ਸੁਬਾਹ ਦੀ ਹੈ ਤੇ ਜੰਜ ਤਾਂ ਸਾਡੀ ਦਿਨ ਚੜ੍ਹੇ ਚੜ੍ਹਦੀ ਹੈ। ਤਾਂ ਇਸ ਕਰਕੇ ਜਦੋਂ ਅਸੀਂ ਜੰਜ ਚੜਾਉਣ ਦਾ ਗਿੱਧਾ ਪਾਉਣੇ ਆ, ਤਾਂ ਉੱਥੇ ਇੱਕ ਵਿਸ਼ੇ ਦੇ ਵਿੱਚ ਦੋ ਵਿਸ਼ੇ ਕਦੇ ਅਟੈਚ ਨਹੀਂ ਹੋ ਸਕਦੇ, ਦੋ ਵਿਸ਼ੇ ਸ਼ਾਮਲ ਨਹੀਂ ਹੋ ਸਕਦੇ। ਅਸੀਂ ਸਿਰਫ ਮੁੰਡੇ ਦੀ ਸਿਹਰਾ ਬੰਨ੍ਹਣ ਦੀ ਰਸਮ ਕਰ ਸਕਦੇ ਹਾਂ, ਉੱਥੇ ਘੋੜੀਆਂ ਗਾ ਸਕਦੇ ਹਾਂ। ਘੋੜੀਆਂ ਗਾ ਕੇ ਅਸੀਂ ਉਹਦੀ ਜੰਜ ਚੜ੍ਹਾ ਕੇ ਉਸ ਤੋਂ ਬਾਅਦ ਅਸੀਂ ਗਿੱਧਾ ਪਾ ਸਕਦੇ ਹਾਂ। ਫਿਰ ਆ ਜਾਂਦਾ ਸਾਡਾ ਕੁੜੀ ਤੋਰਨ ਦਾ ਗਿੱਧਾ। ਕਈ ਵਾਰ ਅਸੀਂ ਉਹ ਰਵਾਇਤੀ ਗੀਤ ਹੀ ਨਹੀਂ ਗਾਉਂਦੇ, ਸਾਡੇ ਦੋਹੇ ਨਹੀਂ ਅਸੀਂ ਲਾਉਂਦੇ। ਫਿਰ ਕਈ ਵਾਰ ਕੁੜੀ ਨੂੰ ਵਿਦਾ ਕਰਨ ਲੱਗੇ ਅਸੀਂ ਉੱਥੇ ਉਹਦੇ ਮਾਪੇ ਨਹੀਂ ਦਿਖਾਉਂਦੇ। ਕਈ ਵਾਰ ਅਸੀਂ ਯੂਥ ਫੈਸਟੀਵਲਾਂ ਵਿੱਚ ਦੇਖਦੇ ਹਾਂ, ਕੁੜੀ ਦੀ ਵਿਦਾਈ ਹੋ ਰਹੀ ਹੈ, ਉਹਦੇ ਮਗਰ ਉਹਦਾ ਪਿਓ ਜਾਂ ਉਹਦਾ ਉਹਦੇ ਘਰ ਵਾਲਾ, ਉਹਦਾ ਸਹੁਰਾ ਦਿਖਾਇਆ ਜਾਂਦਾ। ਇੱਕ ਗੱਲ ਧਿਆਨ ਰੱਖਿਓ, ਜਦੋਂ ਕੁੜੀ ਤੁਰਦੀ ਹੈ ਉੱਥੇ ਮਰਦਾਂ ਦਾ ਕੋਈ ਕੰਮ ਨਹੀਂ ਹੁੰਦਾ, ਖਾਸ ਕਰਕੇ ਸਹੁਰੇ ਪਰਿਵਾਰ ਦਾ, ਕਿਉਂਕਿ ਅਸੀਂ ਤਾਂ ਕੁੜੀ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਉਹਦੀਆਂ ਚਾਚੀਆਂ, ਤਾਈਆਂ, ਭਾਬੀਆਂ ਸਾਰੀਆਂ ਤੋਰਦੀਆਂ ਹੁੰਦੀਆਂ। ਮਰਦ ਤਾਂ ਬਾਹਰ ਜਦੋਂ ਡੋਲੀ ਬਹਿੰਦੀ ਆ, ਉਸ ਟਾਈਮ ਉਹਦੇ ਪੇਕੇ ਉਹਦੇ ਕੋਲ ਹੁੰਦੇ ਨੇ। ਫਿਰ ਅਸੀਂ ਕੁੜੀ ਦਾ ਮੂੰਹ ਨੰਗਾ ਰੱਖਦੇ ਹਾਂ। ਜਦੋਂ ਅਸੀਂ ਕੁੜੀ ਨੂੰ ਸਹੁਰਿਆਂ ਵੱਲ ਤੋਰਦੇ ਹਾਂ, ਪਹਿਲਾਂ ਘੁੰਡ ਦੀ ਬਹੁਤ ਵੱਡੀ ਮਹੱਤਤਾ ਹੁੰਦੀ ਸੀ, ਅਸੀਂ ਉਹਨੂੰ ਘੁੰਡ ਕੱਢ ਕੇ ਹੀ ਡੋਲੀ ਦੇ ਵਿੱਚ ਬਹਾਉਣੇ ਆ। ਠੀਕ ਹੈ ਜੀ। ਅੱਜ ਕੱਲ੍ਹ ਗਿੱਧੇ ਆ ਗਏ, ਕੋਈ ਸ਼ੂਸ਼ਕ ਤੇ ਗਿੱਧਾ ਪਾਉਣ ਲੱਗ ਗਿਆ, ਕੋਈ ਕੰਗਣੇ ਤੇ ਗਿੱਧਾ ਪਾਉਣ ਲੱਗ ਗਿਆ, ਕੋਈ ਚੱਕੀਆਂ ਤੇ ਗਿੱਧਾ ਪਾਉਣ ਲੱਗ ਗਿਆ, ਜਦ ਕਿ ਇਹ ਸਾਡੇ ਗਿੱਧੇ ਦੇ ਵਿਸ਼ੇ ਨਹੀਂ ਹੈਗੇ।
ਨਵੀਆਂ ਨਵੀਆਂ ਬੋਲੀਆਂ ਘੜਨੀਆਂ ਸ਼ੁਰੂ ਕਰਤੀਆਂ। ਤਾਂ ਗਿੱਧੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਗਿੱਧੇ ਦੇ ਸਾਡੇ ਤੇਰਾਂ ਵਿਸ਼ੇ ਨੇ: ਤੀਆਂ, ਤ੍ਰਿੰਜਨ, ਜੰਨ ਚੜਾਉਣਾ, ਡੋਲੀ ਲਾਹੁਣਾ, ਡੋਲੀ ਤੋਰਨੀ, ਲੋਹੜੀ। ਇਹ ਸਾਰੇ ਜਿਹੜੇ ਮੇਨ ਵਿਸ਼ੇ ਨੇ ਜਿਨ੍ਹਾਂ ਦੇ ਉੱਤੇ ਮੇਨ ਗਿੱਧਾ ਪਾਇਆ ਜਾਂਦਾ। ਫਿਰ ਅਸੀਂ ਦੇਖਦੇ ਹਾਂ ਗਿੱਧਾ ਸਾਡਾ ਤੀਆਂ ਦੇ ਪਹਿਰਾ, ਉਹਨਾਂ ਵਿੱਚੋਂ ਕੁੜੀਆਂ ਬੋਲੀ ਪਾਈ ਜਾਂਦੇ ਨੇ, ਆਈ ਨੀ ਮੇਲਣੇ, ਜਾਈ ਨੀ ਮੇਲਣੇ, ਬਣ ਕੇ ਪ੍ਰਾਹੁਣੀ ਛਾਈ ਨੀ ਮੇਲਣੇ। ਤੀਆਂ ਦੇ ਵਿੱਚ ਨਾਨਕੇ ਮੇਲ ਮੇਲ ਦੀ ਬੋਲੀ ਨਹੀਂ ਪੈਂਦੀ। ਕਈ ਵਾਰ ਤੀਆਂ ਦਾ ਸੈੱਟ ਲੱਗਿਆ ਕਿ ਕੁੜੀ ਹੇਰਾ ਲਾ ਰਹੀ ਹੁੰਦੀ ਹੈ, ਦੋਹਾ ਲਾ ਰਹੀ ਹੁੰਦੀ ਹੈ। ਇਹ ਜਿਹੜੇ ਦੋਹੇ ਨੇਗੇ, ਇਹ ਸਿਰਫ ਵਿਆਹ ਵਾਲੇ ਗਿੱਧਿਆਂ ਦੇ ਵਿੱਚ ਦੋਹੇ ਲਾਏ ਜਾਂਦੇ ਨੇ, ਤੀਆਂ ਦੇ ਤ੍ਰਿੰਜਣਾਂ ਦੇ ਵਿੱਚ ਦੋਹਾ ਨਹੀਂ ਲੱਗਦਾ। ਜਿਹੜੇ ਗਿੱਧਾ ਕਰਾਉਂਦੇ ਨੇ ਨਾ, ਉਹ ਉਹ ਖਾਸ ਕਰਕੇ ਇਹਨਾਂ ਚੀ- ਚੀਜ਼ਾਂ ਵੱਲ ਧਿਆਨ ਰੱਖੋ ਵੀ ਤੀਆਂ ਦੇ ਗਿੱਧੇ ਵਿੱਚ ਨਾ ਦੋਹਾ ਲੱਗਦਾ, ਨਾ ਬੋਲੀਆਂ ਪੈਂਦੀਆਂ ਨੇ, ਉਹ ਤੀਆਂ ਨਾਲ ਸੰਬੰਧਿਤ ਬੋਲੀਆਂ ਪੈਣਗੀਆਂ। ਜੇ ਤ੍ਰਿੰਜਣ ਆ ਸਾਡੀ, ਤਾਂ ਤ੍ਰਿੰਜਣ ਦੇ ਵਿੱਚ ਤੀਆਂ ਦੀ ਬੋਲੀ ਨਹੀਂ ਪੈ ਸਕਦੀ, ਕਿਉਂਕਿ ਘਰੇ ਬੈਠੀਆਂ ਨੇ। ਤ੍ਰਿੰਜਣਾ ਜਿਹੜਾ ਦੋ ਤਰ੍ਹਾਂ ਦਾ ਤ੍ਰਿੰਜਣ ਹੁੰਦਾ ਸੀ, ਇੱਕ ਚਿੜੀ ਚੁੜੂੰਗਾ ਤ੍ਰਿੰਜਣ ਹੁੰਦਾ ਸੀ, ਇੱਕ ਤ੍ਰਿੰਜਣ ਹੁੰਦਾ ਸੀ। ਜਿਹੜਾ ਚਿੜੀ ਚੁੜੂੰਗਾ ਤ੍ਰਿੰਜਣ ਹੁੰਦਾ ਸੀ, ਉਹ ਚੰਨ ਚਾਨਣੀ ਰਾਤਾਂ ਦੇ ਵਿੱਚ ਸਵਾਤਾਂ ਦੇ ਡਿਊਟੀਆਂ ਦੇ ਉੱਪਰ ਲੱਗਦਾ ਸੀ ਰਾਤ ਨੂੰ। ਜਿਹੜਾ ਤ੍ਰਿੰਜਣ ਹੁੰਦਾ ਸੀ, ਉਹ ਡੇ ਡੇ ਟਾਈਮ ਸਾਡੇ ਡਿਊਟੀਆਂ ਹੁੰਦੀਆਂ ਸੀ, ਜਿਹੜੀਆਂ ਦਰਵਾਜ਼ੇ ਬਣੇ ਹੁੰਦੇ ਸੀ, ਉਹਨਾਂ ਦੇ ਵਿੱਚ ਲੱਗਦਾ ਸੀ ਜਾਂ।